ਲਓ ਜੀ, ਅੱਜ ਜਿਹੜਾ ਆਪਾਂ ਤੁਹਾਨੂੰ ਟਰੈਕਟਰ ਵਿਖਾਉਣਾ ਨਾ, ਮੇਡ ਬਾਏ ਜੱਸ। ਮੇਡ ਬਾਏ ਜੱਸ ਆਪਾਂ ਕਾਹਤੋਂ ਕਿਹਾ ਵੀ ਇਹਨੂੰ ਤਿਆਰ ਜੱਸ ਨੇ ਆਪ ਮੈਨੂਫੈਕਚਰ ਕਰਿਆ ਇਹਨੂੰ ਸਾਰਾ ਕੁਝ।
ਬਿਲਕੁਲ।
ਵੀ ਜੋ ਵੀ ਦਾ ਹਿਸਾਬ ਕਿਤਾਬ ਤਾਮਜਾਮ ਹੈ ਨਾ, ਇਹ ਟਰੈਕਟਰ ਜਿੱਧਰ ਨੂੰ ਜਾਂਦਾ ਨਾ ਸਾਨੂੰ ਵਕਤ ਪਾਈ ਫਿਰਦਾ, ਡਰਦੇ ਅਸੀਂ ਪਾਸੇ ਹੁੰਦੇ ਫਿਰਦੇ ਆ। ਮੁੰਡੇ ਦੀ ਅੱਖ 'ਚ ਵੀ ਮਿੱਟੀ ਪੈ ਗਈ ਆ ਵੀ ਇੰਨਾ ਜ਼ਿਆਦਾ ਤੇਜ਼ ਆ ਨਾ। ਇਹਨੂੰ ਟਰੈਕਟਰ ਚੰਗੀ ਤਰ੍ਹਾਂ ਰੀਝ ਨਾਲ ਚੈੱਕ ਕਰ ਲਓ। ਗੱਲ ਇਹਦੀ ਫੇਰ ਕਰਦੇ ਆ ਵੀ ਇਹ 'ਚ ਇੰਜਨ ਧਰਿਆ ਕਿਹੜਾ, ਕੀ ਕੀਤਾ ਕੀ ਨਹੀਂ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਵਿਸਤਾਰ 'ਚ ਦੱਸ ਦੇਣੀ ਇਹਦੀ। ਤੇ ਇਹ ਵੀ ਆ ਵੀ ਕਿਸੇ ਵੀਰ ਨੇ ਇਹਦੇ ਨਾਲ ਦਾ ਤਿਆਰ ਕਰਾਉਣਾ, ਜੱਸ ਬਾਈ ਕੋਲੇ ਸਾਰਾ ਕੁਝ ਹੀ ਆ ਵੀ ਜੋ ਮਰਜੀ
ਵੱਟਾ ਨਹੀਂ ਕਿਤੇ, ਵੱਟਾ ਨਿਕਲਿਆ।
ਇਹਦੇ। ਹਾਂ,
ਤਵੀਆਂ ਖੋਲ ਦਿਓ, ਖੋਲ ਤਵੀਆਂ ਹੋਰ ਖੋਲ,
ਖੋਲ ਲੈਂਦੇ ਯਾਰ, ਖਲਾਈ ਤਵੀਆਂ ਮਾੜੀਆਂ।
ਹੋਰ ਕਿੰਨੀਆਂ ਖੋਲਣੀਆਂ? ਖੋਲ ਦੋ।
ਖੋਲ ਦੇ ਹੋਰ।
8-6 ਛੱਡਦੀ ਭਾਜੀ ਮੋਹਰੇ।
ਟਰੈਕਟਰ ਤਕੜਾ ਤੇ ਮੁੰਡੇ ਸਾਡੇ ਵੀ ਨੀ ਟਲਦੇ। ਓ ਹੈਲੋ, ਬਾਅਦ ਚ ਸੁਣਿਓ ਹੁਣ। ਹਾਂ ਹਾਂ,
ਹਾਂਜੀ
ਹੁਣ 5 5 8 8 8 8 8।
ਭਾਜੀ ਕੋ ਜਾਇਆ ਆਉਣਾ ਸੀਗਾ ਤੁਸੀਂ ਅੰਦਰ।
ਆਹੋ,
ਬਾਈ ਤੇ ਉਹ ਪਿੱਛੇ ਪਿੱਛੇ ਪਿੱਛੇ
ਰੁਕ ਜਾ ਮੈਂ, ਉਹ ਇੱਥੇ ਨਾ ਆਏ ਹੁਣ ਮੁੰਡੇ, ਅਸੀਂ ਕਦੋਲੇ ਸੀਗੇ, ਵੀਡੀਓ ਬਣਦੀ ਸੀ ਉਹਨਾਂ ਨੇ ਨਾ
ਹੋਰ ਪਿੱਛੇ ਥੋੜਾ ਪਿੱਛੇ, ਬੈਕ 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 ਬੈਕ, ਥੋੜਾ ਜਿਹਾ ਬੈਕ।
ਕਰਦਾ ਕਰਦੇ
ਚੱਲ ਛੱਡ ਦੇ ਨੌ, ਛੱਡ ਦੇ ਨੌ,
ਛੱਡ ਦੇ ਛੱਡ ਦੇ ਤੇ
ਕਰ।
ਮਾੜਾ ਜਿਹਾ ਕਹਾ ਕਰ ਲਓ।
ਮਾੜਾ ਜਿਹਾ ਅੱਗੇ ਬਸ।
9 9 6 ਚਲੋ।
ਮੈਂ ਇੱਕ ਮਿੰਟ ਕਰਾਂ।
ਸਾਰੀਆਂ ਖੁੱਲ ਗਈਆਂ, 10 ਹੀ ਹੋਣਗੇ।
ਲਓ ਜੀ, ਤਵੀਆਂ ਵੀ ਮੁੰਡਿਆਂ ਨੇ ਸਾਰੀਆਂ ਖੋਲਤੀਆਂ।
ਮੈਂ ਤਾਂ ਯਾਦ ਕੇ
ਇਹਨੂੰ ਕੋਈ ਪਰਵਾਹ ਨਹੀਂ ਕਿ ਜਿਹੜੀਆਂ ਮਰਜ਼ੀ ਖੋਲ ਖਾਲ ਲਓ, ਇਹਨੂੰ ਤਾਂ ਜਿੱਥੇ ਮਰਜ਼ੀ ਪਾ ਦਿਓ।
ਮੈਂ 10 ਹੀ ਪਾ ਦਿੰਦੇ ਲਾਸਟ।
ਆਹੋ, ਇਹਦਾ ਆਪ ਹੌਲੀ ਕਰਨਾ ਪੈਂਦਾ ਹਨਾ।
ਹਾਂ ਜੀ, ਹਾਂ।
ਇਹ 4 ਵੀਲ ਦੀ ਡਿਮਾਂਡ ਆਈ ਸੀਗੀ, ਤਾਂ ਕਰਕੇ ਤਿਆਰ ਕੀਤਾ 4 ਵੀਲ 'ਚ।
ਇਹ ਸਪੈਸ਼ਲ ਕਿਸੇ ਵੀਰ ਲਈ ਕੀਤਾ?
ਹਾਂਜੀ ਹਾਂਜੀ
ਦੱਸਦੇ ਹਾਂ ਆਪਾਂ ਸਾਰਾ ਕੁਝ। ਟਰੈਕਟਰ ਰੋਕ ਲੈ ਜਾਂਦੀ ਹੈ ਇੱਕ ਵਾਰੀ। HP ਮੇਰਾ ਵੀਰ ਅੱਜ ਕੀ ਤੁਸੀਂ ਦੱਸਣੀ ਵੀ ਇਹ ਕਿੰਨੇ HP ਦਾ ਹੋਏਗਾ, ਕਿ ਦੱਸ ਦਈਏ ਆਪਾਂ?
ਹਾਂਜੀ।
HP ਆਪਾਂ ਦੱਸ ਦਈਏ ਕਿ ਵੀਰਾਂ ਤੋਂ ਪੁੱਛੀਏ?
ਵੀਰਾਂ ਦਾ ਪੁੱਛ ਲਓ ਪਹਿਲਾਂ।
ਆਹੋ, ਤੇ ਕੀ ਲੱਗਦਾ? ਇਹ ਝੋਟਾ ਸਪੈਸ਼ਲ ਤਿਆਰ ਹੋਇਆ। ਆ ਜਾਓ ਹੁਣ ਇਹਦੇ ਲਾਗੇ, ਦੱਸੀਏ ਇਹਦੇ ਬਾਰੇ ਕੀ ਹਿਸਾਬ ਕਿਤਾਬ ਆ।
ਆਜੋ ਆਜੋ ਭਾਈ ਸਾਰੇ।
ਆਉਂਦਾ ਸਵਾਦ ਸ਼ੇਰਾ? ਉੱਥੇ ਬਹਿ ਕੇ ਹੋਰ ਰੂਹ ਕਰਦੀ ਵੀ, ਹੋਰ ਖੋਲ ਦੋ।
ਬੈਲਟਾਂ ਹੁਣ ਪੰਜ ਸੱਤ ਬਸ ਇਹ ਚੱਲਣਾ ਸਾਲਾ।
ਸਹੀ ਗੱਲ ਆ, ਕਿਉਂਕਿ ਟੱਪਦਾ ਬਹੁਤ ਆ ਨਾ, ਤੇਜ਼ ਵਾਲਾ। ਕੀ ਬਲਾ ਤਿਆਰ ਕਰ ਛੱਡੀ।
ਇਹ ਭਾਜੀ ਹੁਣੀ ਆਪਣੇ ਇੱਥੇ ਖਾਸ ਹੀ ਆ, ਬਿੱਟੂ ਭਾਈ ਨੂੰ ਤਾਂ ਪਤਾ ਉਹਨਾਂ ਬਾਰੇ।
ਅੱਛਾ, ਹਾਂਜੀ, ਹਾਂ,
ਬੰਦ ਕਰ ਲਈਏ ਮਾੜਾ ਟਰੈਕਟਰ ਫਿਰ।
ਕਰ ਦੇ
ਕਰ ਦੋ ਮੜਾ ਬੰਦ ਨੂੰ।
ਤੇ
ਉਹਨਾਂ ਨੇ ਸਪੈਸ਼ਲ ਕਹਿ ਕੇ ਐਵੇਂ ਦਾ ਤਿਆਰ ਕਰਾਇਆ ਜਾਂ ਮਤਲਬ?
ਨਹੀਂ, ਆਪ ਦੇ ਵੱਲੋਂ ਹੀ ਕਰਕੇ ਦਿੱਤਾ ਉਹਨਾਂ ਨੂੰ।
ਅੱਛਾ, ਤੁਸੀਂ ਆਪ ਦੇ ਲੋ ਵੀ ਆਹ ਚੀਜ਼ ਐਵੇਂ ਦੀ ਆਪਾਂ।
ਹਾਂਜੀ ਹਾਂਜੀ, ਵੀ ਮੈਂ ਵੀ ਤੁਹਾਨੂੰ ਦੇਣੀ ਤਿਆਰ ਕਰਕੇ, ਤੇ ਆਪਾਂ ਕੀਤਾ ਸਾਰਾ। ਹੱਲੇ ਸਾਰਾ ਪੇਂਟ ਵਾਲੀ ਜੋਬ ਕਰਨੀ ਆ।
ਇਹ ਪੇਂਟ ਕਰਕੇ ਇਹਨੂੰ ਆਪਾਂ ਬਣਾਉਣਾ ਕੀ ਆ?
ਇਹਨੂੰ 5630 ਸ਼ੇਪ ਆ ਜਾਣੀ ਸਾਰੀ।
ਅੱਛਾ, 56 30 ਬਣੂਗਾ ਜਦੋਂ ਇਹ ਰੈਡੀ ਹੋ ਗਿਆ।
ਹਾਂਜੀ ਹਾਂਜੀ।
ਇੰਜਣ ਇਹਦੇ ਚ ਕਿੰਨੇ ਸਿਲੰਡਰ ਆ ਵੀਰੇ?
4 ਸਿਲੰਡਰ ਹੈ ਜੀ।
ਹੈ ਕਿਹੜੇ ਬ੍ਰਾਂਡ ਦਾ?
ਫੀਏਟ ਦਾ।
ਫੀਏਟ ਦਾ। ਤੇ ਪਿਛਲਾ ਹਿੱਸਾ?
3630 ਸਾਰਾ ਹੀ, ਮੋਹਲਾ ਵੀ, 4 ਵੀਲ ਵੀ ਤੇ ਪਿਛਲਾ ਸਾਰਾ ਢਾਂਚਾ 3630 ਦਾ ਹੈ।
ਤੇ ਯਾਰ ਜਿਵੇਂ ਹੁਣ ਤੂੰ ਐਡਾ ਇੰਜਣ ਇਹਦਾ ਸਿਸਟਮ ਕਰ ਦਿੱਤਾ, ਜਿਵੇਂ ਵੀਰ ਨੇ ਹੁਣ ਇਹਨੂੰ ਦੱਬਿਆ ਸੀ, ਤੇ ਕੋਈ ਤੋੜ ਭੰਨ ਤਾਂ ਨਹੀਂ ਕਰੂ ਇਹ?
ਹਾਂਜੀ। ਨਹੀਂ ਕਰੂਗਾ ਤੋੜ ਭੰਨ, ਕਿਉਂਕਿ ਉਹ ਟੂਬਾਂ ਹੀ 5630 ਨੂੰ ਵੱਡੀਆਂ ਦਿੰਦੇ, ਅੰਦਰਲਾ ਗੇਅਰ ਦਾ ਸਮਾਨ ਸੇਮ ਹੀ ਹੁੰਦਾ ਇਹਨਾਂ ਸਾਰਿਆਂ ਦਾ।
ਅੱਛਾ, ਉਹ ਸੇਮ ਹੀ ਹੁੰਦਾ।
ਹਾਂਜੀ ਹਾਂਜੀ
ਵੀ ਬਾਕੀ ਉਹ ਜੋ ਵੰਜਰ ਪੰਜਰ ਨੇ ਉਹ ਉਹੀ ਹੁੰਦੇ ਆ, ਵੀ ਟਿਊਬਾਂ ਦਾ ਇਕੱਲਾ ਫਰਕ ਹੈ।
ਹਾਂਜੀ ਹਾਂਜੀ
36 30 ਚ ਜ਼ਿਆਦੇ ਫੁਰਤੀ ਨਹੀਂ ਦੂਜੇ ਨਾਲੋਂ ਥੋੜੀ ਜੀ,
ਹਾਂਜੀ। ਇਹਦਾ ਰਿਡਕਸ਼ਨ ਛੋਟਾ ਤਾਂ ਹੀ ਜ਼ਿਆਦਾ ਤਿੱਖਾ ਚੱਲਦਾ।
ਹਨਾ?
ਹਾਂਜੀ ਹਾਂਜੀ।
ਉਹਦੇ ਥੋੜੀ ਉਹ ਸੁਸਤ ਆ।
ਉਹ ਲੋ ਸਪੀਡ ਦੇ ਕਰਕੇ ਪਾਵਰ ਜ਼ਿਆਦਾ ਅੱਪ ਕਰ ਜਾਂਦਾ ਹੁੰਦਾ ਨਾ, ਤਾਂ ਹੀ ਕੰਪਨੀ ਨੇ ਬਣਾਇਆ ਜਿੰਨਾ ਲੋ ਸਪੀਡ ਟਰੈਕਟਰ ਉਨੀ ਪਾਵਰ ਜ਼ਿਆਦਾ ਅੱਪ, ਤੇ ਉਹ 'ਚ ਥੋੜ੍ਹੀ ਫੁਰਤੀ ਘੱਟ ਹੁੰਦੀ ਆ।
ਹਾਂ, ਇਹ ਚ ਫੁਰਤੀ ਜ਼ਿਆਦੇ ਆ, ਹਨਾ?
ਹਾਂਜੀ ਹਾਂਜੀ।
ਹੁਣ ਵੀਰ ਨੇ ਕਿਹੜੇ ਕਿਹੜੇ ਗੇਅਰ ਲਾਏ ਸੀ?
ਇਹਨੇ ਮੈਨੂੰ ਚੌਥਾ ਐਮ ਵੀ ਲਾਇਆ ਸੀਗਾ ਤੇ ਦੂਆ ਆਈ ਵੀ ਲਾਇਆ ਸੀ।
ਚੌਥਾ ਮੀਡੀਅਮ ਦਾ ਮੈਂ ਕਹਿੰਦਾ ਪਤੰਦਰਾ ਤਾਈਆਂ ਬਾਲਾ ਭੱਜਦਾ ਸੀ।
ਹਾਂਜੀ ਹਾਂਜੀ
ਹਿਸਾਬ ਕਿਤਾਬ ਇਹਦਾ ਤਾਂ ਗੱਲ ਨਾ ਵੱਸੋਂ ਬਾਹਰ ਵਾਲੀ ਹੀ ਆ।
ਹਾਂਜੀ
ਇਹਨੂੰ ਤਾਂ ਮਾੜਾ ਬੰਦਾ ਉਹ ਨਹੀਂ ਚਲਾ ਸਕਦਾ ਮੈਨੂੰ ਲੱਗਦਾ, ਹਨਾ। ਪਹਿਲਾਂ ਕਿਹੜਾ ਵੀਰ ਨੇ ਕੱਢਿਆ, ਮੈਂ ਸ਼ਾਰਟ ਪਾਉਂਗਾ, ਸ਼ਾਇਦ ਵੱਡੀ ਵੀਡੀਓ 'ਚ ਨਾ ਐਡ ਹੋਵੇ। ਉੱਤਰ ਆਇਆ, ਕਹਿੰਦਾ ਵੀ ਨਹੀਂ ਆਪਣਾ ਨਹੀਂ, ਅਸੀਂ ਸਗੋਂ ਕਹੀਏ ਵੀ ਹੋਰ ਚਲਾ ਇਹਨੂੰ, ਪਰ ਨਹੀਂ। ਤੇ ਇਹ ਵੀਰੇ ਇੰਜਣ ਇਹ ਜੇ ਕਿਸੇ ਨੇ ਹੋਰ ਨੇ ਤਿਆਰ ਕਰਾਉਣਾ ਆਪਣੇ ਤੋਂ ਆਹ ਚੀਜ਼ ਸਾਰੀ, ਇਹਦੀ HP ਫਿਰ ਗੱਲ ਉੱਥੇ ਹੀ ਆ ਜਾਂਦੀ ਏ।
ਹਾਂਜੀ।
ਹਿੰਟ ਜਿਹਾ ਦੇ ਦਈਏ, ਕਿੰਨੇ ਕੁ HP ਦਾ ਹੋਊਗਾ?
ਉਹ ਦਿਖਾ ਦਿਓ ਵੀਡੀਓ 'ਚ।
ਕਿੱਥੇ ਆ
ਉੱਥੇ ਨਾਰਮਲ ਸੀਗੀ, ਇਹ ਕੰਪਨੀ ਨੇ ਲੈ ਕੇ ਦਿੱਤੀ ਆ।
ਛੋਟੇ ਵੀਰ? ਆਈ ਮਾੜਾ ਜਿਹਾ ਇੱਧਰ, ਇੱਧਰ ਦੀ ਆ ਜਾ, ਉੱਧਰ ਦੀ ਆ ਜਾ, ਉੱਧਰ ਦੀ।
ਇਦੋਂ ਬਾਅਦ ਫਿਰ।
ਉਦੋਂ ਬਾਅਦ ਜਿਹੜੀ ਤੁਸੀਂ ਕਲਾਕਾਰੀ ਕਰਤੀ ਉਹ ਅੱਡ।
ਹਾਂਜੀ ਹਾਂਜੀ
ਕਿੱਥੇ ਲਿਖਿਆ ਆ ਰਿਹਾ?
ਹਾਂਜੀ
86 HP।
ਹਾਂਜੀ, 2200 RPM।
ਹਾਂ, ਆ 2200 RPM। ਇਹ ਥੋੜਾ ਇੱਥੋਂ ਆਇਆ। 86 HP ਦਾ ਇੰਜਣ ਆ ਬੇਲੀਓ।
ਹਾਂਜੀ, ਉਦੋਂ ਬਾਅਦ ਆਪਾਂ ਪੰਪ ਮੋਡੀਫਾਈ ਕੀਤਾ, ਟਰਬੋ ਕੀਤਾ ਚੇਂਜ
ਹਾਂ, ਓਕੇ,
ਤੇ ਕੇਮ ਚੇਂਜ ਹੋਈ।
ਕੇਮ ਚੇਂਜ।
ਆ ਉਹ ਸਟਿੱਕਰ ਤੋਂ ਬਾਅਦ ਚੋਂ ਜਿਹੜਾ ਸਟਿੱਕਰ ਲੱਗਾ।
ਹਾਂ, 86 HP ਤੋਂ ਬਲਾਦਾ ਬਲਾਦਾ ਉੱਤੇ ਉੱਤੇ ਵੀ ਜੋ ਤੁਸੀਂ ਅੱਡ ਕੀਤਾ ਇਹਦਾ, ਤੇ ਟਰਬੋ ਵੀ ਆਪਦੇ ਹਿਸਾਬ ਨਾਲ ਲਾਇਆ ਹੋਣਾ।
ਹਾਂਜੀ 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 ਹਾਂਜੀ।
ਫਿਰ ਤਾਂ ਯਾਰ ਇਹਦੀ HP ਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਹੋਣਾ, ਕਿਉਂਕਿ ਜੇ ਆਪਾਂ ਨਾਪਣੀ ਹੋਵੇ ਉਸ ਵੇ ਦੇ ਨਾਲ, ਦੇਸੀ ਤਰੀਕੇ ਨਾਲ।
115 ਦੇ ਲਗਭਗ ਜਾਊਗੀ।
ਹਾਂ,
ਜਿੱਦਾਂ ਕੰਪਨੀ ਜਿਹੜੀ ਲਾਂਚ ਕਰਦੀ 120 HP, ਇਦਾਂ ਕੰਪਨੀ
ਆਹ ਸਾਰਾ ਕੁਝ ਕਰਕੇ
ਉਹਨੂੰ ਕੱਟੂਗਾ ਜੀ 120 ਵਾਲੇ ਨੂੰ ਜੀ।
ਕੱਟੂਗਾ ਹਨਾ। ਮੈਂ ਉਹੀ ਕਹਿੰਦਾ ਇਹਦੀ HP ਦਾ।
ਹਾਂਜੀ ਹਾਂਜੀ। ਆਪਾਂ ਨਾਪਦੇ ਨਹੀਂ, ਨਾ ਆਪਾਂ ਕਹਿੰਦੇ ਵੀ ਇੰਨੀ HP ਆ।
ਅੰਦਾਜ਼ੇ ਜਿਹਾ ਨਾ ਆਪਾਂ ਲਾਉਂਦੇ, ਅੰਦਾਜ਼ੇ ਲਾਉਂਦੇ ਜੋ।
ਕੰਪਨੀ ਵਾਲੀ ਦਿੰਦੇ ਆ ਨਾ 120, ਉਹਦੇ ਬਰੋਬਰ ਕਿਹਾ ਉਹਨੂੰ ਕੱਟੂਗਾ ਜੀ।
ਕੱਟੂਗਾ ਹੀ ਪਤੰਦਰਾ, ਭਮੀਰੀ ਦਾ ਬਣਾਈ ਫਿਰਦਾ, ਅਗਲਿਆਂ ਦੀ ਵੀ ਪੀਲਿਆਂ ਦੀ ਵੀ, ਅੱਗੇ ਵੀ ਵਜਨ ਫੁੱਲ ਆ।
10 ਪਲੇਟਾਂ ਅੱਗੇ ਪਾਈਆਂ ਜੀ, 8 ਪਿੱਛੇ 80 ਵਾਲੀਆਂ।
ਹਾਂ, ਬੱਲੇ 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 ਬੱਲੇ, ਮਾੜੇ ਟਰੈਕਟਰ ਜਿਨ੍ਹਾਂ ਦਾ ਵਜਨ ਪਤੰਦਰਾ ਤੁਸੀਂ ਲਈ ਫਿਰਦੇ ਜੀ।
ਹਾਂਜੀ।
ਤੇ ਇਹਦੀਆਂ ਸਪੀਡਾਂ ਓਰੀਜਨਲ ਹੀ ਰੱਖੀਆਂ ਵੀਰੇ,
ਰੀਨਲ ਅੰਜੂ ਜੀ ਗੇਅਰ। ਹਾਂਜੀ
ਵੀ ਜੋ ਕੰਪਨੀ ਵੱਲੋਂ ਆਉਂਦੀਆਂ ਸੀ, ਵੀ ਇਹਦੇ ਨਹੀਂ ਵਧਾਈਆਂ ਘਟਾਈਆਂ।
ਹਾਂਜੀ ਹਾਂਜੀ ਹਾਂਜੀ
ਇਹ ਟਰੈਕਟਰ ਜਦੋਂ ਸਾਰਾ ਰੈਡੀ ਹੋ ਜਾਊਗਾ, ਜਿਵੇਂ ਆਪਾਂ ਨਵਾਂ ਏਜੰਸੀ ਚੋਂ ਲੈਂਦੇ ਆ, ਵੈਸੇ ਤਾਂ ਆਪਾਂ ਵੀਰਾਂ ਨੂੰ ਦਿਖਾਇਆ, ਜੱਸ ਬਈ ਨੇ ਆਪਾਂ ਜਿਹੜਾ ਪਹਿਲਾ ਟਰੈਕਟਰ ਤਿਆਰ ਕੀਤਾ ਸੀ ਨਾ, ਉਹ ਦੇਖਿਆ ਹੋਣਾ ਤੁਸੀਂ ਸਾਰਿਆਂ ਨੇ।
ਹਾਂਜੀ। ਹਾਂ,
ਆ ਜਾਓ ਵੀਰੇ, ਉਹ ਵੀਡੀਓ ਵੀ ਕੱਢ ਕੇ ਦੇਖ ਲਿਓ, ਜੇ ਕਿਤੇ ਇਹਦਾ ਆਹ ਵਾਲਾ ਰੂਪ ਹੁਣ ਤੁਹਾਨੂੰ ਸ਼ੰਕਾ ਜੀ ਪੈਦਾ ਕਰੇ ਨਾ, ਤੇ ਉਹ ਟਰੈਕਟਰ ਦੀ ਵੀਡੀਓ ਕੱਢ ਕੇ ਦੇਖ ਲਿਓ।
ਇਹਨੂੰ ਹੱਲੇ ਕਰਨਾ, ਹੱਲੇ ਤਾਂ ਟਰੈਲ ਟੂਲ ਜਿਹਾ ਲੈਣ ਡਿਆ। ਪੈਪਾ ਪੂਪਾ ਸਾਰੀਆਂ ਨਵੀਆਂ ਆਈਆਂ ਪਈਆਂ, ਸਾਰੀਆਂ ਨਵੀਆਂ ਪਾਉਣੀਆਂ ਆ।
ਓਕੇ,
ਬੋਨਟ ਨਵਾਂ ਆਇਆ ਪਿਆ ਸਾਰਾ।
ਮੇਰੀ ਲੁੱਕ ਸਾਰੀ ਨਵੀਂ
ਹਾਂਜੀ ਹਾਂਜੀ, ਛਤਰੀ ਛੁਤਰੀ ਸਾਰਾ ਕੁਝ ਆਇਆ ਪਿਆ।
ਵੀ ਇਹ ਜਿਵੇਂ ਆਪਾਂ ਏਜੰਸੀ ਤੋਂ ਲੈਂਦੇ ਹਾਂ ਉਵੇਂ ਦਾ ਹੋਊਗਾ।
ਹਾਂ, ਸੇਮ ਉਵੇਂ ਹੀ ਹੋਊਗਾ ਜੀ।
ਰੇਟ ਦੀ ਡਿਸਕਸ ਤੁਸੀਂ ਫੋਨ ਤੇ ਕਰ ਲਿਓ ਵੀਰ ਨਾਲ, ਕਿਉਂਕਿ ਉਹਨਾਂ ਚੀਜ਼ਾਂ ਜੇ ਹੁਣ ਦੱਸ ਦਿੱਤਾ ਉਹ ਫਿਰ ਇਹਦੇ ਅਕੋਰਡਿੰਗ ਹੋ ਜਾਣਾ ਹਨਾ ਚੀਜ਼ਾਂ।
ਹਾਂਜੀ ਹਾਂਜੀ, ਜਿੱਦਾਂ ਦਾ ਕਰਾਉਣਾ ਜੀ ਉਦਾਂ ਦੇ ਰੇਟ ਹੋ ਜਾਣਾ ਜੀ।
ਹਾਂ, ਉਦਾਂ ਦਾ ਹਿਸਾਬ ਕਿਤਾਬ।
ਹਾਂਜੀ ਹਾਂਜੀ।
ਇਹ ਸਮਾਨ ਫਿਰ ਆਪਣੇ ਕੋਲ ਅਵੇਲੇਬਲ ਹੁੰਦਾ ਸਾਰਾ?
ਮੇਰੇ ਤੋਂ ਦੋ ਤਿੰਨ ਟਰੈਕਟਰਾਂ ਦਾ ਸੈੱਟ ਪਿਆ ਹੀ ਹੁੰਦਾ ਜੀ।
ਇੰਜਣ ਵੀ ਪਿਆ ਹੋਊਗਾ, ਹਿੱਸਾ ਸਭ ਕੁਝ ਆਪਣੇ ਕੋਲ ਹੈਗਾ।
ਹਾਂਜੀ ਹਾਂਜੀ ਹਾਂਜੀ।
ਚੱਕ ਦੋ ਫੱਟੇ, ਕਿਉਂਕਿ CRD ਨੂੰ ਜਿਹੜੇ ਵੀਰ ਨਹੀਂ ਨਾ ਪਸੰਦ ਕਰਦੇ, ਹੁਣ ਪਾਵਰ ਦਾ ਸਿਸਟਮ ਸਾਰਿਆਂ ਨੂੰ ਰਹਿੰਦਾ ਹੀ ਆ ਵੀ ਉਹ 50 HP ਤੱਕ ਆਉਂਦੇ ਆ, ਤੇ ਉਹ
6 ਮਹੀਨਿਆਂ 'ਚ ਆਪਣੇ ਆਹ ਛੇਵਾਂ ਹੀ ਹੋਣਾ ਜੀ।
ਮਹੀਨੇ ਦਾ ਇੱਕ ਤਿਆਰ ਕਰੀ ਜਾਂਦੇ ਹੋ ਵੀ 6 ਮਹੀਨੇ 'ਚ 6 ਮਾਹ ਹਨਾ।
ਹਾਂਜੀ ਹਾਂਜੀ। ਹੁਣ ਇੱਕ ਹੋਰ ਬੁੱਕ ਕਰਾ ਕੇ ਗਏ ਆ, ਉਹ ਟੂ ਵੀਲ 'ਚ ਆ।
ਅੱਛਾ, ਉਹ 2 ਵੀਲ, ਇਹ 4, ਇਹ ਸਪੈਸ਼ਲ।
ਹਾਂਜੀ। ਹਾਂਜੀ, ਫੋਰ ਵੀਲ ਤੇ ਸੀਗਾ।
ਤੇ ਆਹ ਟਾਇਰ ਇਹਨੂੰ 36 30 ਨੂੰ ਏਡੇ ਹੀ ਆਉਂਦੇ ਅੱਗੇ ਕਿ ਆਪਾਂ ਹਨਾ?
ਨਹੀਂ, ਇੱਕ ਨੰਬਰ ਵੱਡੇ ਪਾਏ ਆ।
ਵੱਡੇ ਆ ਨਾ ਇੱਕ ਨੰਬਰ।
ਹਾਂਜੀ, 11 ਦੇ ਪਾਏ, ਹਾਂਜੀ।
ਹਾਂ, ਉਹਨੂੰ 9 ਕਿ 10 ਆਉਂਦੇ ਆ?
ਉਹ 9 ਦੇ ਜੀ।
9 ਆਉਂਦੇ ਆ ਨਾ।
ਹਾਂਜੀ ਹਾਂਜੀ।
ਤੇ ਵੀਰੇ ਇਹਦੇ ਪਿਛਲੇ ਟਾਇਰ ਨਹੀਂ ਵੱਡੇ ਕਰਨ ਦੀ ਲੋੜ ਕਿ ਨਹੀਂ?
ਨਹੀਂ, ਫਿਰ ਮੈਂ ਉਹ ਰਿਡਕਸ਼ਨ ਦੇ ਹਿਸਾਬ ਨਾਲ ਫਿਰ ਟਾਇਰ ਛੋਟਾ ਹੀ ਰੱਖਿਆ ਮੈਂ।
ਹਾਂ,
ਹਾਂਜੀ।
ਸਹੀ ਗੱਲ ਆ, ਰਿਡਕਸ਼ਨ ਦੇ ਹਿਸਾਬ ਦਾ।
ਹਾਂਜੀ ਹਾਂਜੀ।
ਫਿਰ ਤੇ ਤੁਹਾਡੀ ਗੱਲ ਸੁਣੋ, ਜੇ ਰਿਡਕਸ਼ਨ ਦਾ ਹਿਸਾਬ ਕਿਤਾਬ ਲਾਉਣੇ ਫਿਰ ਉਹ ਫੁਰਤੀ ਨਹੀਂ ਰਹਿਣੀ।
ਹਾਂਜੀ, ਇਹ ਮੋਹਲੇ ਹਿੱਸੇ ਦੀ ਰੇਸ਼ੋ ਹੁੰਦੀ ਹੈ ਨਾ, ਫਿਰ ਉਸ ਹਿਸਾਬ ਨਾਲ ਸਾਰੀ ਸੈਟਿੰਗ ਕੀਤੀ ਆ। 16.90 ਦਾ ਹਿੱਸਾ ਲੱਗਾ ਨਾ ਜੀ, ਫਿਰ ਉਹਦੇ ਹਿਸਾਬ ਨਾਲ ਹੀ ਸਾਰਾ ਸੈੱਟ ਰੱਖਿਆ, ਤਾਂ ਹੀ ਸਾਰੀ ਕੰਬੀਨੇਸ਼ਨ ਕੱਢਦਾ ਪਾਵਰ ਪੂਰੀ।
ਜਦੋਂ ਇਹ ਟਰੈਕਟਰ ਤਿਆਰ ਹੋ ਗਿਆ ਨਾ, ਜੱਸ ਬਾਈ ਦੇ ਪੇਜ ਤੇ ਵੀ ਦੇਖ ਲਿਓ, ਵੀਰ ਨੇ ਵੀਡੀਓ ਮੇਰੇ ਤੋਂ ਪਹਿਲਾਂ ਪਾ ਦੇਣੀ ਆ, ਮੈਂ ਥੋੜੇ ਦਿਨ ਲੇਟ ਆਉਂਗਾ, ਕਿਉਂਕਿ ਸਾਡਾ ਤਾਲਮੇਲ ਜਿਵੇਂ ਹਿੱਸੇ ਦੇ ਚੱਕਰ ਮਿਲਦੇ ਨਾ, ਸਾਡੇ ਚੱਕਰ ਵੀ ਥੋੜੇ ਔਖੇ ਮਿਲਦੇ, ਸਾਡਾ ਤਾਲਮੇਲ ਥੋੜਾ ਲੇਟ ਬਣਦਾ।
ਹਾਂਜੀ। ਉਹ ਦੂਜਾ ਆ ਜਾਣਾ ਭਾਜੀ ਤਿਆਰ ਹੋ ਕੇ, ਉਹਦਾ ਥੋੜ੍ਹਾ ਹੀ ਰਹਿ ਗਿਆ।
ਹਾਂ, ਜਦ ਤੱਕ ਉਹਨੂੰ ਹਿਸਾਬ ਕਿਤਾਬ ਖਿੱਚਦੇ ਹਾਂ ਆਪਾਂ।
ਹਾਂਜੀ ਹਾਂਜੀ, ਉਹਦਾ ਪੇਂਟ ਸੀਗਾ ਹੁੰਦਾ ਪਿਆ ਉਹਨੂੰ।
ਤੇ ਆ ਸਾਰਾ ਜਿਵੇਂ ਹੁਣ ਇਹਦਾ ਇੰਜਣ ਆ, ਜੋ ਇਹਦੇ ਸਮਾਨ ਜੋ ਵੀ ਯੂਜ਼ ਹੋਇਆ, ਜਿਵੇਂ ਹੁਣ ਵੀਰ ਭਰਾ ਆਪਣੀ ਵੀਡੀਓ ਵੇਖ ਕੇ ਕੋਈ ਆਉਂਦਾ ਹੈ, ਇਸ ਚੀਜ਼ ਦੀ ਤਸੱਲੀ ਹੋਏਗੀ ਵੀ ਓਰੀਜਨਲ ਆ ਸਾਰਾ ਸਮਾਨ।
ਮੈਂ ਕਿਹਾ ਜੀ ਜਿੱਥੋਂ ਮਰਜ਼ੀ ਚੈੱਕ ਕਰਾ ਲੈਣ, ਇੰਨੀ ਤਸੱਲੀ ਹੁੰਦੀ। ਸਾਡੇ ਕੋਲ ਜਗ੍ਹਾ ਵੀ ਹੈਗੀ, ਭਾਵੇਂ ਰਹਿ ਕੇ ਤਿਆਰ ਕਰ ਲੈਣ ਸਾਡੇ ਕੋਲ।
ਹਾਂ, ਜੇ ਕਿਸੇ ਨੇ ਆਪਦਾ ਕੋਲ ਖੜ ਕੇ ਕਰਾਉਣਾ
ਹਾਂਜੀ ਹਾਂਜੀ ਹਾਂਜੀ, ਇਦਾਂ ਦਾ ਨਹੀਂ ਕੋਈ ਚੱਕਰ। ਇਹਦਾ ਵੀ ਜੇ ਕੱਲਾ ਕੱਲਾ ਮੈਨੂੰ ਬੰਦੇ ਕਹੂਗੇ ਬਿੱਲ ਚਾਹੀਦਾ, ਬਿੱਲ ਵੀ ਮਿਲ ਜੂਗਾ।
ਵੀ ਜੋ ਆਪਾਂ ਪਾਇਆ ਇਹਦੇ 'ਚ, ਵੀ ਬਿੱਲ ਚਾਹੀਦੇ, ਬਿੱਲ ਮਿਲ ਜਾਣਗੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਵੈਰੀ ਗੁੱਡ ਯਾਰ। ਮੈਂ ਕਹਿਣ ਦਾ ਮਤਲਬ ਇਹ ਆ ਵੀ ਜੇ ਤੁਸੀਂ ਆਹ ਪਾਵਰ, ਇਸ ਪਾਵਰ ਦਾ ਟਰੈਕਟਰ ਮੈਨੂੰ ਲੱਗਦਾ ਹੋਊਗਾ ਵੀਰੇ 20 ਪਲੱਸ ਹਨਾ।
20 ਪਲੱਸ ਚੱਲ ਜਾਣਾ ਜੀ, ਹਾਂਜੀ।
ਬਾਕੀ
ਸਮਾਨ ਨੇ ਬੋਲਣਾ ਜੀ, ਸਮਾਨ ਨੇ ਰਿਜ਼ਲਟ ਦੇਣਾ ਤੁਹਾਨੂੰ। ਸਮਾਨ ਜੈਨੂਨ ਹੋਊਗਾ, ਉਹਨੇ ਪਰਫਾਰਮੈਂਸ ਦੇਣੀ ਆ।
ਤੇ ਇਹਦੀ ਲਿਫਟ ਵਗੈਰਾ ਸਭ ਕੁਝ ਉਦਾਂ ਹੀ ਵਰਕ ਕਰੂਗਾ।
ਸਾਰਾ ਕੁਝ ਉਦਾਂ ਹੀ। ਇਹਨੂੰ ਹੱਲੇ ਅਸੀਂ ਡਿਸਟ੍ਰੀਬਿਊਟਰ ਤਾਂ ਚਲੋ ਨਾਲ ਹੀ ਸੀਗਾ ਟਰਾਲੀ ਆ, ਦੂਜਾ ਉਹ ਲਾਉਣਾ ਆ, ਹਾਈ ਲੈਫਟ ਲਾ ਕੇ ਦੇਣੀ ਆ।
ਆਪਣੇ ਜੈਕ ਵਗੈਰਾ
ਹਾਂਜੀ।
ਵੀ ਲਿਫਟ ਦੀ ਪਾਵਰ ਵਧਾਉਣੀ ਆ।
ਹਾਂਜੀ ਹਾਂਜੀ, ਉਹ ਸਾਰਾ ਕੁਝ ਕਰਕੇ ਦੇਣਾ ਨਵੇਂ ਮਾਡਲ ਵਾਂਗੂ ਸਾਰਾ ਹੀ।
ਇਹਦੀ ਜਿਹੜੀ ਲੁੱਕ ਹੋਊਗੀ ਉਹ ਸਾਰੀ ਨਵੇਂ ਮਾਡਲ ਵਾਲੀ ਹੋਊ?
ਆ 5630 ਵਾਲੀ ਹੋ ਜਾਣੀ ਲੁੱਕ ਜੀ।
5630 ਜਿੱਥੇ ਬੰਦ ਹੋਇਆ ਸੀ।
ਹਾਂਜੀ ਹਾਂਜੀ।
ਬਿਨਾਂ CRD ਵਾਲੇ ਤੋਂ।
ਹਾਂਜੀ ਹਾਂਜੀ ਹਾਂਜੀ, ਉੱਥੇ
ਵੀ ਉਹ ਵਾਲੀ ਲੁੱਕ ਇਹਦੀ ਸਾਰੀ ਤਿਆਰ ਹੋ ਜਾਣੀ।
ਹਾਂਜੀ ਹਾਂਜੀ।
ਤਵੀਆਂ ਇਹਦੇ ਮਗਰ ਵੀ ਉਹੀ ਆ ਜਿਹੜੀਆਂ ਆਪਾਂ ਪਹਿਲੀ ਵੀਡੀਓ 'ਚ ਪਾਈਆਂ।
ਇਹ ਉਹ ਤਵੀਆਂ ਹੀ ਉਹਨਾਂ ਦੀਆਂ ਭਾਜੀ ਹੁਣ ਜਿਹਨਾਂ ਟਰੈਕਟਰ ਤਿਆਰ ਕੀਤਾ।
ਅੱਛਾ, ਇਹ ਤਵੀਆਂ ਉਹਨਾਂ ਨਾਲ ਹੀ ਜਾਣੀਆਂ।
ਨਾਲ ਹੀ ਦਿੱਤੀਆਂ।
ਤਵੀਆਂ ਵੀ ਪਤੰਦਰਾ ਸਾਰੀਆਂ ਖੋਲੀਆਂ ਪਈਆਂ। ਤਵੀਆਂ ਵਾਲਾ ਹਿਸਾਬ ਕਿਤਾਬ ਵੀ ਨਾ ਸਿਰੇ ਹੀ ਲਾਇਆ ਪਿਆ। ਵੀ ਬਣੀ ਪਈ। ਪਿਛਲੇ ਟਾਇਰ ਰੇਡੀਅਲ ਆ ਭਾਈ?
ਹਾਂਜੀ, ਰੇਡੀਅਲ। ਵੇਟ ਵੀ ਸਾਰਾ ਅਸੀਂ ਜਿੱਦਾਂ ਜੇ ਅਗਲੇ ਨੂੰ ਕਹਿ ਤਾ CN ਚ ਤਾਂ CN ਚ ਦੇ ਰੀਜਨਲ ਹੀ ਲਾਇਆ ਲਿਆ ਕੇ।
ਵੀ ਜੋ ਕੰਪਨੀ ਆਪਣਾ Holland ਦਿੰਦਾ।
ਹਾਂਜੀ ਹਾਂਜੀ ਜੀ। ਇਹ ਸਟਿਚ ਸਟੀਲ ਮੈਕਸ ਹੁੰਦੀ ਹੈ ਨਾ, ਪੂਰਾ ਪ੍ਰੋਪਰ ਹੁੰਦਾ ਸ਼ੋਰ।
ਠੀਕ ਆ ਬਈ।
ਹਾਂਜੀ ਹਾਂਜੀ।
ਚਾਰੇ ਟਾਇਰ ਰੇਡੀਅਲ ਆ ਗਏ। ਤੇ ਯਾਰ ਵੀਰੇ, ਇੰਨਾ ਵਜਨ ਪਾਏ ਤੇ ਵੀ ਇਹ ਤਾਂ ਭਮੀਰੀ ਬਣਿਆ ਫਿਰਦਾ।
ਚਾਰੇ ਰੇਡੀਅਲ। ਹਾਂਜੀ, ਹਲੇ ਵੇਟ ਮੰਗਦੇ ਆ ਚਾਰੇ ਟਾਇਰ।
ਮੰਗਦੇ ਨਾ?
ਹਾਂਜੀ ਹਾਂਜੀ। ਹੁਣ ਮੈਂ ਉਹਦਾ ਟ੍ਰਾਇਲ ਦੇ ਤੌਰ ਤੇ ਹਲੇ ਪਾਉਣੀ ਆ ਪਿੱਛੇ ਚਾਰ ਚਾਰ ਹੋਰ ਚਲਾ ਕੇ ਦੇਖਣਾ ਇੱਕ ਵਾਰੀ। ਉਹ ਜਿਹੜੀਆਂ ਵਰਕਸ਼ਾਪੇ ਪਈਆਂ 10 ਹੋਰ ਪਈਆਂ।
ਤੂੰ ਟੰਗੋ ਕਿਵੇਂ ਇੰਨਾ ਵਜਨ?
ਇੱਥੋਂ ਪਲੇਟ ਥੋੜੀ ਜਿਹੀ ਵਧਾ ਕੇ ਟੰਗ ਕੇ ਦੇਖਣੀ ਆ, ਚਲਾ ਕੇ ਦੇਖਣਾ ਇੱਕ ਵਾਰੀ। ਬਣਾ ਕੇ ਹੁਣ ਛੱਡ ਕੇ ਆਉਣੇ ਉੱਥੇ, ਫਿਰ ਕਰਕੇ ਦਊਗਾ ਉਹ।
ਕਿਉਂਕਿ ਇਹਨੂੰ ਵਜਨ ਚਾਹੀਦਾ, ਖੇਤੀ ਨੂੰ ਵੀ ਚਾਹੀਦਾ, ਉਦਾਂ ਵੀ ਚਾਹੀਦਾ, ਕਿਉਂਕਿ ਐਂ ਤਾਂ ਇਹਨੇ ਸਲਿੱਪ ਹੀ ਬਹੁਤ ਕੱਢੀ ਜਾਣਾ।
ਹਾਂਜੀ ਹਾਂਜੀ।
ਤੇ ਇਹ ਇੰਜਣ ਕਿਵੇਂ ਫਿਰ? ਮੈਨੂੰ ਤਾਂ ਪਤਾ, ਵੀਰਾਂ ਨੂੰ ਮਾੜਾ ਜਿਹਾ ਦੱਸ ਦਈਏ, ਕਿੰਨੀਆਂ ਕੁ ਟੱਕਰਾਂ ਮਾਰਨੀਆਂ ਪੈਂਦੀਆਂ?
ਇਸ ਵੇਲੇ ਤਾਂ ਹੈਗੇ ਜੀ ਪੈਸੇ, ਫੇਰ ਕਈ ਵਾਰੀ ਲੱਭਣੇ ਪੈਂਦੇ ਆ।
ਇਹ ਬੜੀ ਦੂਰ ਦੂਰ ਮਾਰ ਕਰਦਾ ਕਈ ਵਾਰੀ ਇੰਜਣਾਂ ਬਦਲੇ, ਬਹੁਤ ਦੂਰ, ਕਿਉਂਕਿ ਇਹ ਚੀਜ਼ ਜਿਹੜੀ ਇਦਾਂ ਦੀ ਚੀਜ਼ ਹੁੰਦੀ ਉਹ ਲੱਭਣੀ ਬਹੁਤ ਔਖੀ ਆ ਹਨਾ। ਇੰਟਰਕੂਲਰ ਇਹਨੂੰ ਵੀ ਲਾਇਆ ਵੀਰੇ?
ਹਾਂਜੀ ਹਾਂਜੀ। ਇਹਦੇ ਪੈਪ ਬਹੁਤ ਲੰਬੇ ਲੱਗਦੇ ਇਹਦੇ।
ਟਰਬੋ। ਯਾਰ ਇਹਦੀ ਜਿਹੜੀ ਉਹ ਲੰਬਾਈ ਲੰਬੂਈ ਚੜਾਈ ਆ, ਉਹ ਓਰੀਜਨਲ ਵਾਂਗੂ ਹੋਊ ਸਾਰਾ ਕੁਝ?
ਹਾਂਜੀ ਹਾਂਜੀ, ਪੱਲੇ ਬਣੇ ਆਉਂਦੇ ਜੀ।
ਵੀ ਜਿਹੜੀ ਇਹਦੇ ਚ ਕੋਈ ਇਹਨੂੰ ਆਪਾਂ ਉਹ ਤਾਂ ਨਹੀਂ ਕਹਿ ਸਕਦੇ ਵੀ ਜਗਾੜੂ ਲੁੱਕ ਕੁਛ?
ਨਹੀਂ ਆਊਗੀ ਨਹੀਂ ਕੋਈ ਵੀ ਜਗਾੜੂ ਲੁੱਕ, ਕੁਛ ਨਹੀਂ।
ਓਰੀਜਨਲ ਜੈਨੂਅਨ ਜਿਵੇਂ ਦੀ ਲੁੱਕ ਆ ਉਹ ਹੀ ਆ।
ਰੀਜਨਲ ਜੈਨੂਅਨ, ਹਾਂਜੀ ਹਾਂਜੀ, ਸੇਮ।
ਆਹ ਸਲੈਂਸਰ ਆਪਦੀ ਜਗ੍ਹਾ ਤੇ, ਸਭ ਕੁਝ, ਏਅਰ ਕਲੀਨਰ
ਹਾਂਜੀ, ਆਪ ਦੀ ਜਗ੍ਹਾ ਤੇ ਸਾਰਾ ਕੁਛ।
ਵੀ। ਕੁੱਲ ਮਿਲਾ ਕੇ ਜਿਹੜਾ ਲੈ ਕੇ ਜਾਊ ਉਹਨੂੰ ਫੀਲ ਨਵੇਂ ਵਾਲਾ ਆਊ।
ਬਿਲਕੁਲ ਆਊਗਾ ਜੀ, 100% ਆਊਗਾ।
ਹਨਾ ਵੀ, ਕਿਉਂਕਿ ਜਿਹਨੇ ਨਵਾਂ ਪੈਸੇ ਭਰਨੇ ਆ ਨਵੀਂ ਚੀਜ਼ ਦੇ।
ਹਾਂਜੀ ਹਾਂਜੀ।
ਰੇਡੀਏਟਰ ਤੱਕ ਸਭ ਕੁਝ ਨਵਾਂ।
ਹਾਂ, ਨਵਾਂ ਲਾਇਆ, ਹਾਂਜੀ, ਸਾਰਾ ਕੁਛ ਨਵਾਂ।
ਆਪਾਂ ਨਾ ਉਹ ਮੈਂ ਵੀਡੀਓ ਬਣਾਉਣਾ ਨਾ ਜੀਪਾਂ ਜੂਪਾਂ ਦੀ, ਉਹ ਦਿਖਾਉਣੇ ਹੁੰਦੇ ਆ ਵੀ ਇਹ ਨਵੀਂ ਤਿਆਰ ਕੀਤੀ ਬਿੱਟੂ ਭਾ।
ਤੇ ਭਰਾ ਸਾਡਾ ਹੁਣ ਟਰੈਕਟਰ ਹੀ ਚੱਕੀ ਆਉਂਦਾ ਫੱਟੇ।
ਇਹ ਤਾਂ ਸਿਰਾ ਹੀ ਕਰਾਈ ਜਾਂਦਾ ਜੀ, ਸਿਰਾ।
ਮੈਂ ਕਹਿੰਦਾ ਇਹ ਸਭ ਕੁਝ ਡਿਫਰੈਂਟ ਆ ਹਨਾ ਇਹਦਾ।
ਹਾਂ, ਸਭ ਤੋਂ ਡਿਫਰੈਂਟ ਜ਼ਿਆਦਾ।
ਜੇ CRD ਆ ਤੇ ਮੈਨੂੰ ਲੱਗਦਾ ਆਪਾਂ ਕਦੇ ਦੇਖਿਆ ਤਾਂ ਨਹੀਂ ਕਿਸੇ ਨੂੰ CRD tractor ਕਰਦੇ ਆ।
ਉਹ ਵੀ ਡਿਫਰੈਂਟ ਹੈ ਜੀ, ਇਹ ਵੀ ਡਿਫਰੈਂਟ ਹੈ।
ਦੇਖਿਆ ਤੁਸੀਂ ਕਿਸੇ ਨੂੰ?
ਨਹੀਂ ਕਰਨੇ ਕਰਨੇ ਹੀ ਨਹੀਂ ਕਿਸੇ ਨੇ।
ਹਨਾ, ਉਹ ਵੀ ਮੈਨੂੰ ਲੱਗਦਾ ਇਹਨੇ ਕੀਤਾ ਪਹਿਲਾਂ। ਅੱਜ ਆਪਣੇ ਲਈ ਬਲੈਰੋ ਵੀ ਕਰ ਦਿੱਤੀ ਆ।
ਇਹਨੇ ਕੀਤਾ। ਕਰਤੀ ਕਰਤੀ, ਉਹ ਵੀ ਕਰਤੀ ਆ।
CRD ਹੈ ਨਾ ਬਲੈਰੋ, ਉਹਦੀ ਵੀ ਪਾਵਰ ਵਧਾਤੀ ਅੱਜ।
ਵਧਾਤੀ ਆ ਜੀ।
ਉਹਦੀ ਐਵਰੇਜ ਵੀ ਵਧੇਗੀ, ਉਹਦਾ ਜ਼ੋਰ ਤਾਂ ਚੱਲ ਅਸੀਂ ਵੇਖ ਹੀ ਲਿਆ।
ਹਾਂ, ਚਾਰ ਮੋਡ ਲਾਏ ਉਹਨੂੰ।
ਹਾਂ, ਹੈਗੀ ਚਾਬੀ ਕਿੱਥੇ ਆ ਸੱਚ?
ਚਾਬੀ ਮੇਰੇ ਕੋਲ,
ਵਿਖਾਉਣੀ ਆ ਕਿ ਉਹ ਨਹੀਂ? ਸਿਗਰਟ ਵਿਖਾਉਣਾ
ਮੇਰੇ ਕੋਲ ਚਾਬੀ।
ਉਹ ਭਾਜੀ ਕੋਲੇ ਆ,
ਨਹੀਂ ਹੁਣ ਵਿਖਾਉਣਾ ਕਿ ਰਹਿਣ ਦਈਏ?
ਦਿਖਾ ਦੋ।
ਦਿਖਾ ਦਈਏ। ਜਿਵੇਂ ਟਰੈਕਟਰ ਨੂੰ ਮੋੜ ਆਉਂਦੇ ਨਾ, ਆਪਾਂ ਬਲੈਰੋ ਨੂੰ ਲਾ ਦਿੱਤੇ ਨੇ।
ਆਹ ਦਿਖਾ ਦਿਓ, ਆਹੀ ਹੈ।
ਵਿਖਾਉਣੇ ਆ ਚਾਰ ਮੋੜ ਵੀ। ਮੈਂ ਫਿਰ ਪੁੱਛ ਲਵਾਂ ਨਾ, ਕਈ ਵਾਰੀ ਸੀਕਰਟ ਹੁੰਦਾ ਤੁਹਾਡਾ ਹਿਸਾਬ ਦਾ। ਉਦਾਂ ਹੀ ਆ।
Eco sport power 1।
Eco sports, Power 1, power 2, ਇੱਥੇ ਫੁੱਲ ਪਾਵਰ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਆਪਾਂ ਬਲੈਰੋ ਮਗਰ ਵੀ ਤਵੀਆਂ ਪਾ ਦੇਣੀਆਂ। ਬੰਦਾ ਆਪਣੇ ਕੋਲੇ ਹੈਗਾ ਵੀ ਜਿਹੜੀ ਪਾਵਰ ਅਪ ਕਰਨ ਨੂੰ ਹਿਸਾਬ ਕਿਤਾਬ। ਲਓ ਵੀ ਟਰੈਕਟਰ ਵੇਖੋ ਹੁਣ ਤੁਸੀਂ, ਕਿਸੇ ਵੀ ਵੀਰ ਨੇ ਇਦਾਂ ਦਾ ਟਰੈਕਟਰ ਤਿਆਰ ਕਰਾਉਣਾ, ਕੱਲੀ ਇੰਨੀ HP ਨਹੀਂ, ਆਜੋ ਵੀਰੇ ਲਾਗੇ, ਇਸ ਤੋਂ ਵੱਧ ਵੀ ਹੈ ਨਾ।
ਆ ਜਾਓ ਤੁਸੀਂ ਵੀ ਜਵਾਨੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ
ਆਜੋ ਆਜੋ ਸ਼ਿਰੋ। ਤੇ
ਉਹ ਥੋੜਾ ਜਿਹਾ ਔਖਾ ਮਿਲਦਾ ਇੰਜਣ ਦੂਜਾ, ਇਹ ਉੱਪਰ ਇੱਕ
ਜਾਓ, ਮੈਂ ਕਿਹਾ ਇੱਧਰ ਆ ਜਾਓ ਨਾਲ
ਇਦੋਂ
ਨੰਬਰ ਵਾਲਾ।
ਹੀ ਆ ਜਾਓ ਭਾਈ ਇੱਧਰ।
ਉੱਪਰ ਵਾਲਾ ਥੋੜਾ ਜਿਹਾ ਔਖਾ ਵੀ, ਇੱਥੋਂ ਤੱਕ ਜੇ ਕਿਸੇ ਨੇ ਕਰਾਉਣਾ ਤੇ ਆਪਣੇ ਕੋਲੇ ਸਮਾਨ ਸਾਰਾ ਅਵੇਲੇਬਲ ਆ।
ਹਾਂਜੀ, ਅਵੇਲੇਬਲ।
ਤੇ ਜੇ ਕਿਸੇ ਨੂੰ ਜ਼ਿਆਦਾ ਹੀ ਕੀੜਾ ਹੈ ਵੀ ਇਦੋਂ ਵੱਡਾ ਵੀ ਕਰਾਉਣਾ ਤੇ ਲੱਭ ਦਵਾਂਗੇ ਉਹ ਵੀ, ਹਨਾ?
ਹਾਂ, ਲੱਭ ਜੂਗਾ ਜੀ ਉਹ ਵੀ।
ਵੀ ਉਹਦੇ ਲਈ ਖੇਚਲ ਫਿਰ ਤੁਹਾਨੂੰ ਉੱਧਰ ਜਾਣਾ ਪੈਣਾ,
ਹਾਂਜੀ ਹਾਂਜੀ, ਜਾਣਾ ਪੈਂਦਾ। ਹਾਂਜੀ
ਕਈ ਵਾਰੀ ਬਾਹਰ ਬੂਰ ਨੂੰ ਚੜ ਜਾਂਦਾ ਹੁੰਦਾ ਫਿਰ। ਪਰ ਕਈ ਵੀਰਾਂ ਨੇ ਕਹਿਣਾ ਇੱਥੋਂ ਵੀ ਮਿਲ ਜਾਂਦੇ, ਮਿਲ ਜਾਂਦੇ, ਨੋ ਡਾਊਟ ਇੰਜਨ ਮਿਲ ਜਾਂਦੇ ਇੱਥੋਂ ਵੀ, ਆਪਾਂ ਐ ਨਹੀਂ ਕਹਿੰਦੇ ਵੀ ਇੱਥੋਂ ਨਹੀਂ ਮਿਲਦੇ। ਤੇ ਇਹ ਟਰੈਕਟਰ ਦੀ ਪਹਿਲੀ ਲੁੱਕ ਤਾਂ ਰਹੀ ਨਹੀਂ, ਉਹ ਤਾਂ ਉਦੋਂ ਤਾਂ ਇਹ ਹੋਰ ਹੀ ਤਰ੍ਹਾਂ, ਉਹੀ ਟਰੈਕਟਰ ਹੈ ਜਿਹੜਾ ਆਪਣੇ ਉਰਲੇ ਪਾਸੇ ਖੜਾ ਸੀ ਸਰਵਿਸ ਸਟੇਸ਼ਨ ਕੋਲੇ, ਉਹੀ ਹੈ ਨਾ।
ਹਾਂਜੀ ਹਾਂਜੀ, ਉਹ
ਹੁਣ ਤਾਂ ਇਹ ਲੱਗਦਾ ਹੀ ਨਹੀਂਗਾ ਵੀ ਇਹ ਉਹ ਵਾਲਾ। ਉਦੋਂ ਇਹਨੇ ਮੈਨੂੰ ਦੱਸਿਆ ਤੇ ਮੈਂ ਮਨੋ ਮਨੀ ਹੈਰਾਨ ਹੋਵਾਂ ਵੀ ਇਹ ਟਰੈਕਟਰ ਨੂੰ ਤਿਆਰ ਕਿਵੇਂ ਕਰੇਗਾ, ਤੇ ਅੱਜ ਇਹ ਆਪਦੇ ਪੈਰਾਂ ਸਿਰ ਤੇ ਖੜਾ ਹੋ ਵੀ ਗਿਆ। ਤੇ ਭਾਈ ਆਪਣੇ 120 HP ਤੱਕ ਕਲੱਚ ਪਲੇਟ ਦਾ ਫਿਰ ਕੀ ਕੀਤਾ?
ਉਹ ਜਿੱਦਾਂ ਆਪਾਂ ਕਰਦੇ ਹਾਂ ਸੈਟਿੰਗ।
ਉਹ ਆਪਣੇ ਆਪ ਦੇ ਹਿਸਾਬ ਨਾਲ।
ਹਾਂਜੀ, ਉਹ ਛੱਡਿਆ ਕਲੱਚ, ਹੁਣ ਕੋਈ ਮੈਸ ਮੂਸ ਨਹੀਂ ਕੁਛ ਵੀ।
ਇਹਦੀ ਟੈਸਟਿੰਗ ਕਿੰਨਾ ਚਿਰ ਚੱਲਣੀ ਆ?
ਇਹਦੀਆਂ ਦੋ ਟੈਂਕੀਆਂ ਲਾਤੀਆਂ ਪਹਿਲਾਂ ਡੀਜ਼ਲ ਦੀਆਂ,
ਇਹਦਾ ਮੈਨੂੰ ਲੱਗਦਾ ਗਾਂਹ ਫਿਰ ਚੱਲਦਾ ਪਿਆ।
ਹੁਣ ਇੰਟਰਕੂਲਰ ਲਾਇਆ।
ਇਹਦੇ 'ਚ ਤੁਹਾਨੂੰ ਕੋਈ ਕਮੀ ਲੱਗਦੀ ਹੋਵੇ ਵੀ ਗਰਮ ਹੋਣ ਦੀ?
ਨਹੀਂ, ਉਹ ਥੋੜਾ ਜਿਹਾ ਕੀਤੀ ਆ ਸੈਟਿੰਗ ਹਲੇ ਪ੍ਰੋਪਰ, ਜਦੋਂ ਬੁਨਟ ਬਾਨਟ ਲਾਵਾਂਗੇ।
ਅੱਛਾ
ਹਲੇ ਬੋਤਲ ਬੂਤਲ ਲਾਈ ਨਹੀਂ ਪਾਣੀ ਵਾਲੀ, ਸਾਰਾ ਕੁਝ ਲਾਉਣਾ।
ਅੱਛਾ, ਨਿੱਕੇ ਤੋਂ ਨਿੱਕਾ ਨਟ ਸਭ ਕੁਝ ਲਾਉਣਾ ਇਹਨੂੰ।
ਹਾਂਜੀ ਹਾਂਜੀ ਹਾਂਜੀ, ਹਲੇ ਬੈਟਰੀ ਵੀ ਬਾਹਰ ਬੂਰ ਕੱਢਣੀ, ਸਾਰੀ ਸੈਟਿੰਗ ਕਰਨ ਵਾਲੀ ਆ ਹਲੇ। ਫਿਰ ਲਗਾਤਾਰ 24 ਘੰਟੇ ਵੀ ਚੱਲੂਗਾ, ਕੋਈ ਪ੍ਰੋਬਲਮ ਨਹੀਂ ਆਊਗੀ ਪਾਣੀ ਪੂਣੀ ਘਟੇ ਘੁਟੇ ਦੀ ਜਾਂ ਗਰਮ ਦੀ ਕੁਛ ਵੀ। ਹਾਂਜੀ।
ਵੀ ਕੋਈ ਟੈਨਸ਼ਨ ਨਾ ਰਵੇ, ਕਿਉਂਕਿ ਜ਼ਿਮੀਂਦਾਰ ਵੀਰ ਨੂੰ ਚੀਜ਼ ਤਿਆਰ ਹੋਣੀ ਹੈ ਤੇ ਐਨ ਓਕੇ ਹੋਵੇ ਫਿਰ।
ਨਹੀਂ ਨਹੀਂ, ਹੁਣ ਅਸੀਂ ਇਹਨੂੰ ਇੱਥੇ ਹੀ ਚਲਾ ਦੇਣਾ 20-25 ਘੰਟੇ ਲਗਾਤਾਰ ਹੀ ਚੱਲ। ਅੱਜ ਤੀਜੀ ਵਾਰੀ ਲੈਣ ਲੱਗੇ ਟਰਾਇਲ ਅੱਜ।
ਤੇ ਗਾਂਹ ਵੀ ਇਹਦਾ। ਅੱਜ ਤੀਜੀ ਵਾਰੀ ਹੈ।
ਥੋੜਾ ਥੋੜਾ ਚੇਂਜ ਕਰਕੇ ਲੈ ਕੇ ਆਈਦਾ।
ਜਿੰਨਾ ਕੁ ਤੁਹਾਨੂੰ ਲੱਗਦਾ ਕੋਈ ਕਿੱਲ ਕੋਕਾ ਜਾਂ ਉਹਨੂੰ ਉਸ ਹਿਸਾਬ ਨਾਲ ਕਰ ਲੈਂਦੇ ਅਪਡੇਟ।
ਹਾਂਜੀ, ਜਦੋਂ ਸਾਰਿਆਂ ਨੂੰ ਪਹਿਲੋਂ ਸੀਗਾ ਉਦਣ ਆ ਕੱਲਾ ਏਅਰ ਕਲੀਨਰ ਹੀ ਲੱਗਾ ਸੀਗਾ।
ਇੰਟਰਕੂਲਰ। ਅੱਛਾ।
ਫਿਰ ਦੂਜੀ ਵਾਰੀ ਆਏ, ਫਿਰ ਏਅਰ ਕਲੀਨਰ ਲਾ ਕੇ ਲੈ ਕੇ ਆਏ।
ਹਾਂ।
ਤੇ ਉਦਣ ਇੰਟਰਕੂਲਰ ਦੀ ਕਮੀ ਲੱਗੀ, ਅੱਜ ਕੂਲਰ ਲਾ ਲਿਆ ਇਦਾਂ।
ਅੱਜ ਹੁਣ ਜਿਹੜੀ ਤੁਹਾਨੂੰ ਲੱਗੇਗੀ ਉਹ ਚੀਜ਼।
ਹਾਂਜੀ ਹਾਂਜੀ। ਫੇਰ
ਕੰਪਨੀ ਨਾਲੋਂ ਪਲੱਸ ਹੀ ਕਰੋਗੇ, ਮਾਈਨਸ ਨਹੀਂ ਕਰਦੇ, ਹਨਾ?
ਨਹੀਂ, ਪਲੱਸ ਹੀ ਜਾਊਗਾ ਭਾਜੀ। ਹਾਂਜੀ ਹਾਂਜੀ।
ਤੇ ਵੀਰੇ ਆ ਫਿਟਿੰਗ ਫੁਟਿੰਗ ਐਨ ਵਧੀਆ ਆ ਜਾਂਦੀ ਹੈ। ਛੋਟੇ ਵੀਰ ਦਿਖਾ ਵੀ ਦੇਈ ਮਾੜਾ ਜਿਹਾ, ਆਇਆ ਉਰੇ।
ਫਿਟਿੰਗ ਐ ਨੂੰ 0 0 ਹੋਊਗੀ ਜੀ, ਕੋਈ ਜਗਾੜੂ ਨਹੀਂ ਕੁਛ ਵੀ।
ਵੀ ਕੋਈ ਪਲੇਟ ਬਣਾ ਕੇ ਕੋਈ ਉਦਾਂ ਦਾ ਜਗਾੜਬਾਜੀ ਨਹੀਂ ਹੈਗੀ, ਕੱਲਾ ਕੱਲਾ ਦਿਖਾ ਵੀ ਦੇ ਅੱਗੋਂ ਚੁੱਲ੍ਹੇ ਤੋਂ ਲੈ ਕੇ। ਇੱਧਰਲਾ ਜੋੜ ਆ ਗਿਆ, ਉਧਰ ਜੋੜ ਆ ਗਿਆ, ਪਿੱਛੇ ਵੀ ਆ ਜਾ ਛੋਟੇ ਵੀਰ। ਪਲੇਟਾਂ ਦਿਖਾਈ ਮਗਰ ਚਾਰ ਤੇ ਵੀਰ ਕਹਿੰਦਾ ਲਿਓ ਹੋਰ ਪਾਉਣੀਆਂ। ਤੇ ਪਿੱਛੇ ਵੀ ਓਕੇ ਕਰਦੇ। ਹਲੇ ਦੀ ਲਿਫਟ ਅਪਡੇਟ ਕਰਨੀ ਹੈ ਕਿਉਂਕਿ ਟਰੈਕਟਰ ਦੀ ਪਾਵਰ ਦੇ ਹਿਸਾਬ ਨਾਲ, ਹਨਾ?
ਹਾਂਜੀ ਹਾਂਜੀ, ਪਾਵਰ ਦੇ ਹਿਸਾਬ ਨਾਲ।
ਤੇ ਇਹਦੀ ਪੀਟੀਓ ਪਾਵਰ ਵੀ ਓਨੀ ਕੱਢੂਗਾ ਵੀਰੇ?
ਨਾਲ ਹੀ ਵਧ ਜਾਣੀ ਜਦੋਂ ਟਾਰਕ ਵੱਧ ਗਈ ਮੂਹਰੇ, ਉਨਾ ਹੀ ਵੱਧ ਗੇੜਨ ਲੱਗ ਜਾਣੀ ਇੰਜਨ ਨੇ।
ਹਾਂ। ਕੁੱਲ ਮਿਲਾ ਕੇ ਨਾ ਜਿਹੜੇ ਵੀਰਾਂ ਨੂੰ ਸ਼ੌਂਕ ਆਣ 50 HP ਤੋਂ ਉੱਪਰ ਵਾਲੇ ਟਰੈਕਟਰ, ਆਹ ਵਾਲੀ ਲਾਈਨ ਆਪਣੇ ਪੰਪ ਸਿੱਧੇ ਇੰਜਨ ਵਾਲੇ ਹਨਾ, ਤੇ ਪੰਪ 'ਚ ਯੋਗਦਾਨ ਬਿੱਟੂ ਭਾ ਦਾ।
ਹਾਂਜੀ ਹਾਂਜੀ
ਤੇ ਕੀ ਕਹਿੰਦੇ ਹੁੰਦੇ ਵੀ ਉਹ ਵੀਰ ਜੱਸ ਬਾਈ ਨਾਲ ਸੰਪਰਕ ਕਰ ਸਕਦੇ ਆ, ਉਹਦੇ ਲਈ ਆਪਣਾ ਜੱਸ ਭਰਾ ਹਾਜ਼ਰ ਆ। ਆ ਜਾਓ ਬਿੱਟੂ ਭਾ, ਤੂੰ ਵੀ ਲਾਗੇ ਆ ਜਾ, ਕਿਉਂ ਦੂਰ ਦੂਰ ਭੱਜਿਆ ਫਿਰਦਾ।
ਆ ਗਏ ਸਰਕਾਰ, ਸਰਕਾਰ ਆ ਗਏ।
ਤੇ ਉਹਦੇ ਲਈ ਸਾਡਾ ਜੱਸ ਵੀਰ ਹਾਜ਼ਰ ਆ ਜਦੋਂ ਮਰਜ਼ੀ, ਐਨੀ ਟਾਈਮ।
ਹਾਂਜੀ।
ਜਿਹੜੀ ਪਾਵਰ ਤੁਸੀਂ ਤਿਆਰ ਕਰਾਉਣੀ ਉਹ ਵੀਰ ਨੂੰ ਦੱਸ ਦਿਓ, ਉਸ ਅਕੋਰਡਿੰਗ ਵੀਰ ਨੇ ਤੁਹਾਨੂੰ ਦੱਸ ਦੇਣਾ ਵੀ ਇੱਦਾਂ ਇੱਦਾਂ ਹਨਾ, ਉਹ ਆਪਦਾ ਡਿਸਕਸ ਤੁਸੀਂ ਆਪਦਾ ਜਦੋਂ ਫੋਨ ਤੇ ਹੋਏਗਾ।
ਹਾਂਜੀ ਹਾਂਜੀ।
ਹਾਂ, ਇੰਨੀ ਗਾਰੰਟੀ ਜ਼ਰੂਰ ਆ ਵੀ ਤੁਹਾਨੂੰ ਬਿੱਲ ਮਿਲ ਜਾਣਗੇ।
ਹਾਂ, ਬਿੱਲ ਸਾਰੇ ਮਿਲ ਜੂਗੇ ਜੀ ਕੋਲ।
ਹਾਂ, ਕੋਲ ਬਹਿ ਕੇ ਤਿਆਰ ਕਰਾਉਣਾ, ਕੋਲ ਬਹਿ ਕੇ ਕਰਾ ਲਿਓ, ਉਹ ਤੁਹਾਡੇ ਸਿਰ ਤੇ ਆ।
ਹਾਂਜੀ। ਵਾ ਅਵੇਲੇਬਿਲਟੀ ਤੇ ਹੋਵੇ, ਜਿੱਦਾਂ ਹੁਣ ਤਿੰਨਾਂ ਚੌਂ ਦਾ ਸਮਾਨ ਪਿਆ, ਜੇ ਬੁੱਕ ਹੋ ਗਿਆ ਤਾਂ ਉਦੋਂ ਗਾਂਹ ਤੁਹਾਨੂੰ ਵੇਟ ਕਰਨੀ ਪੈਣੀ ਫਿਰ।
ਹਾਂ, ਹੁਣ ਆਪਣੇ ਕੋਲ ਹੈਗਾ ਸਮਾਨ ਹਨਾ, ਤੇ ਉਹ ਜਿਵੇਂ ਜਿਵੇਂ ਗਾਂਹ ਸਮੇਂ ਨਾਲ 6 ਮਹੀਨਿਆਂ 'ਚ ਵੀਰ ਨੇ 6 ਤਿਆਰ ਕਰਤੇ ਤੇ ਗਾਂਹ ਵੀ ਕੰਮ ਚੱਲੀ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਜੇ ਕਿਸੇ ਨੇ ਵੀ ਤਿਆਰ ਕਰਾਉਣਾ ਤਾਂ ਆਪਦਾ ਉਸ ਹਿਸਾਬ ਨਾਲ ਵੀਰ ਨਾਲ ਤੁਸੀਂ ਸੰਪਰਕ ਕਰ ਲਿਓ।
ਹਾਂ, ਹੁਣ ਤਿੰਨ ਹੀ ਅਵੇਲੇਬਲ ਹੈ, ਇੱਕ ਤਾਂ ਬੁੱਕ ਹੋ ਗਿਆ ਸੀਗਾ।
ਤੇ ਸਮਾਨ ਈਜ਼ੀ ਫਿਰ ਜਿਹੜਾ ਦੂਜਾ ਸਮਾਨ ਆ, ਇੰਜਣ ਹੀ ਜ਼ਿਆਦਾ ਔਖਾ, ਬਾਕੀ ਤਾਂ ਮਿਲ ਜਾਂਦਾ ਨਾ ਹਨਾ, ਬਾਕੀ ਤਾਂ ਮਿਲ ਜਾਂਦਾ ਹੋਣਾ ਸਾਰਾ।
ਇੰਜਣ ਹੀ ਔਖਾ ਜ਼ਿਆਦਾ, ਬਾਕੀ ਤਾਂ ਮਿਲ ਜਾਂਦਾ ਇੰਜਣ। ਉਹ ਥੋੜ੍ਹੀ ਜਿਹੀ ਡਿਮਾਂਡ ਵਧਣ ਕਰਕੇ ਤਾਂ ਇੰਜਣ ਪਿੱਛੋਂ ਮਹਿੰਗਾ ਦੇਣ ਲੱਗ ਗਿਆ ਹੁਣ ਥੋੜ੍ਹਾ ਜਿਹਾ।
ਪਹਿਲਾਂ ਤਾਂ ਨਹੀਂ ਤੇ ਆਮ ਹੀ ਸੀ, ਪਹਿਲਾਂ ਤਾਂ ਤੁਰੇ ਜਾਓ ਧਰੇ ਲਿਆਓ ਜਿੰਨੇ ਮਰਜ਼ੀ ਨਾਲੇ।
ਪਹਿਲੋਂ ਆਮ ਹੀ ਸੀਗੇ। ਹਾਂਜੀ।
ਹੁਣ ਉਹ ਵੀ
ਹੁਣ ਉਹਨਾਂ ਨੂੰ ਵੀ ਪਤਾ ਲੱਗ ਗਿਆ ਹਨਾ, ਉਹ HP ਦੇਖ ਲੈਂਦੇ ਕਿੰਨੀ, ਉਸ ਹਿਸਾਬ ਨਾਲ ਰੇਟ ਮੰਗਦੇ ਮੂਹਰੇ।
ਹੁਣ ਨਹੀਂ ਲਾਗੇ ਲੱਗਣ ਦਿੰਦੇ ਉਹ।
ਨਾਲੇ ਆਹ ਵਾਲਾ ਇੰਜਨ ਜਿਵੇਂ ਹੁਣ 86 HP ਦਾ ਇੰਜਨ ਹੀ ਆ, ਇਹ ਤਾਂ ਵੈਸੇ ਹੀ ਬਹੁਤ ਔਖਾ ਕੰਮ।
ਹਾਂਜੀ, ਇਹ ਗੇਅਰ ਬਾਕਸ ਨੂੰ ਲੱਗਾ ਹੁੰਦਾ ਕਿਸੇ ਮਸ਼ੀਨਰੀ ਦੇ ਨੂੰ, ਇੰਡਸਟਰੀ ਲਿਖਿਆ ਨਾ ਉੱਤੇ ਇਹਦੇ। ਹਾਂਜੀ।
ਤੇ ਤੇਰੇ ਧਿਆਨ 'ਚ ਕਿਵੇਂ ਚੜ ਗਿਆ ਇਹ?
ਉਹ ਐਂ ਮੈਂ ਕੰਮ ਬਾਹਰ ਕਰਦਾ ਹੁੰਦਾ ਸੀਗਾ, ਗੇਅਰ ਬਾਕਸਾਂ ਨੂੰ ਉੱਥੇ ਪਰਕਨ ਪੁਰਕਨ ਸਾਰੇ ਕੈਟ ਕੂਟ ਤੇ ਲੱਗੇ ਆਉਂਦੇ ਸੀਗੇ ਇੰਜਣ।
ਅੱਛਾ।
ਉਹ ਫਿਰ ਮੈਂ ਗੁਜਰਾਤ ਸਾਈਡ ਵੱਲ ਗਿਆ ਸੀਗਾ, ਉੱਥੇ ਸ਼ਿਪਾਂ ਦਾ ਸਮਾਨ ਆਉਂਦਾ ਨਾ ਜ਼ਿਆਦਾ।
ਉੱਥੇ ਮਾਰ ਮਾਰੀ, ਮੈਂ ਕਿਹਾ ਨਾ ਬਾਹਰ ਨੂੰ ਚੜ ਜਾਂਦਾ ਹੁੰਦਾ ਜਦੋਂ ਇੰਜਨ ਦੀ ਲੋੜ ਪਵੇ।
ਤੇ ਉੱਥੇ ਗੇਅਰ ਬਾਕਸ ਨੂੰ ਲੱਗੇ ਦੇਖੇ ਸੀਗੇ।
ਓਕੇ, ਤੇ ਤੈਨੂੰ ਇਹਦੀ ਫਿਟਿੰਗ ਦਾ ਪਤਾ ਸੀ ਵੀ ਆਜੂ?
ਉਹ ਹਾਂਜੀ, ਹੁਣ ਰੋਜ਼ ਕੰਮ ਕਰੀਦਾ, ਪਤਾ ਲੱਗ ਜਾਂਦਾ।
ਹਾਂ, ਪਰ ਤੁਹਾਡੀ ਨਿਗਾਹ ਚੜੀ ਜਾਂਦੀ ਚੀਜ਼ ਤੇ। ਇਹਦਾ ਵੀਰੇ ਜਿਵੇਂ ਹੁਣ ਬ੍ਰੇਕ ਆ, ਕਲੱਚ, ਬ੍ਰੇਕ, ਗੇਅਰ, ਮੇਰੇ ਕਹਿਣ ਦਾ ਮਤਲਬ ਇਹ ਆ ਵੀ ਅਗਲੇ ਨੇ ਤਾਂ ਨਵਾਂ ਫੀਲ ਕਰਕੇ ਲੈ ਕੇ ਜਾਣਾ ਨਾ, ਵੀ ਸਾਰਾ ਕੁਝ
ਹਾਂਜੀ, ਨਵਾਂ ਹੀ ਕਰਕੇ ਦੇਈਦਾ ਸਾਰੇ। ਹਾਂਜੀ, ਖੋਲ ਕੇ ਬੰਦ ਹੀ ਤਾਂ ਭਾਵੇਂ ਨਾ ਹੋਣ ਵਾਲਾ ਹੋਵੇ ਤਾਂ ਵੀ।
ਵੀ ਤਾਂ ਵੀ ਤੁਸੀਂ ਸਾਰਾ ਸਮਾਨ ਨਵਾਂ ਪਾ ਦੇਣਾ।
ਹਾਂਜੀ ਹਾਂਜੀ, ਕਿਉਂਕਿ ਇਹਨੇ ਪਰਫਾਰਮੈਂਸ ਹੀ ਤਾਂ ਦੇਣੀ ਜੀ ਜਾ ਕੇ। ਜੇ ਇੱਥੋਂ ਹੀ ਕਿਸੇ ਗੇਅਰ ਬ੍ਰੇਕ 'ਚ ਕਮੀ ਰਹੂ, ਜੇ 6 ਮਹੀਨੇ ਚਲਾਊਗਾ, ਬ੍ਰੇਕ ਡਾਊਨ ਹੋ ਜਾਣੀ ਆ, ਬ੍ਰੇਕ ਲੱਗਣੋਂ ਹਟ ਜਾਣੀ ਆ।
ਹੂੰ ਹੂੰ, ਫਿਰ ਉਹ ਸਵਾਦ ਜਾਣੀ ਹੁਣ।
ਹਾਂਜੀ।
ਲਓ ਜੀ, ਦੋ ਹੁਣ ਸਾਨੂੰ ਆ ਗਿਆ, ਮਿੱਟੂ ਭਾਣ ਫੋਨ ਆਈ ਜਾਂਦੇ ਆ।
ਕੋਈ ਨਾ ਜੀ, ਕੋਈ ਨਾ।
ਤੇ ਟਰੈਕਟਰ ਜਦੋਂ ਰੈਡੀ ਹੋ ਗਿਆ ਨਾ, ਉਦੋਂ ਵੀ ਆਪਾਂ ਇਹਦੀ ਵੀਡੀਓ ਬਣਾਵਾਂਗੇ।
ਹਾਂਜੀ।
ਉਹ ਇਹ ਚੇਤਾ ਰੱਖ ਲਓ ਵੀ ਉਹੀ ਟਰੈਕਟਰ ਆ, ਜਿਵੇਂ ਅਸੀਂ ਪਹਿਲਾਂ ਦੂਜੇ ਦੀ ਉਹ ਵੀਰ ਦੀ ਵੀਡੀਓ ਨਾ ਆਪਣੇ ਦੀ, ਜਿਹੜਾ ਵੀਰ ਉਹ ਪਰ ਆਇਆ ਸੀ।
ਮੇਜਰ ਭਾਜੀ।
ਮੇਜਰ, ਮੇਜਰ ਭਾਜੀ।
ਹਾਂ,
ਉਹ ਜਿਹੜੇ ਟਰਾਲੇ
ਦਸੂਹੇ ਵਾਲੇ, ਦਸੂਹੇ।
ਨਹੀਂ ਨਹੀਂ, ਜਿਹੜੇ ਪਹਿਲਾਂ ਲੈ ਗਿਆ ਉਹ ਵੀਰ, ਕੀ ਨਾਂ ਸੀ ਉਹਨਾਂ ਦਾ?
ਦਸੂਹੇ ਮੇਜਰ ਹੋਣੀ ਸੀਗੇ, ਲੰਬੜ।
ਨਹੀਂ ਜੀ,
ਉਹਨਾਂ ਦਾ ਮੇਜਰ ਹੀ ਆ,
ਹਾਂ,
ਲੰਬੜ, ਲੰਬੜ।
ਲੰਬੜ ਹੋਣੀ।
ਲੰਬੜ ਮੇਜਰ।
ਹਾਂ, ਉਹ ਵੀਰ ਦੀ ਵੀਡੀਓ ਵੇਖ ਕੇ ਇੰਨੇ ਫੋਨ ਆਏ ਨਾ, ਮੇਰੇ ਆਪਦੇ ਪਰਸਨਲਾਂ ਦੇ ਵੀ ਆਏ, ਚਲੋ ਬਾਹਰੋਂ ਦਾ ਵੀਰਾਂ ਦੇ ਆਉਣੇ ਹੀ ਆਉਣੇ ਸੀਗੇ, ਯਾਰ ਉਹ ਕਿਹੜੇ ਮਿਸਤਰੀ ਨੇ ਤਿਆਰ ਕੀਤਾ, ਕਿਵੇਂ ਕੀਤਾ?
ਹਾਂਜੀ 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 ਹਾਂਜੀ
ਕਿਉਂਕਿ ਹੁਣ ਜਿਹੜੇ ਇਸ ਲਾਈਨ ਨਾਲ ਟਰੈਕਟਰ ਇੰਡਸਟਰੀ ਜਾਂ ਜ਼ਿਮੀਂਦਾਰ ਬੰਦਾ ਹੈ, ਉਹ ਜਿਵੇਂ ਆਪਾਂ ਦੂਜਾ ਟਰੈਕਟਰ ਉਹਦਾ ਕਲੱਚ ਛੱਡਿਆ ਤੇ ਆਪਾਂ ਨੂੰ ਪਤਾ ਲੱਗ ਗਿਆ ਨਾ ਵੀ ਟਰੈਕਟਰ ਓਕੇ ਆ,
ਹਾਂਜੀ ਹਾਂਜੀ।
ਹਾਂਜੀ।
ਵੀ ਗਾਂਹ ਜੋ ਮਰਜ਼ੀ ਕਰੀ ਜਾਓ। ਤੇ ਉਵੇਂ ਹੀ ਆ ਵੀ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਇਹ ਚੀਜ਼ ਕੀ ਆ। ਤੇ ਮੈਨੂੰ ਉਦੋਂ ਹੀ ਬਹੁਤ ਫੋਨ ਆਏ, ਕਹਿੰਦੇ ਯਾਰ ਉਹ ਕਿਹੜਾ ਟਰੈਕਟਰ ਸੀਗਾ, ਕਿਵੇਂ ਤਿਆਰ ਕੀਤਾ, ਉਹਦੇ 'ਚ ਇੰਜਨ ਕਿਹੜਾ, ਕੀ ਕਿਵੇਂ ਆ। ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਇੱਦਾਂ ਇੱਦਾਂ ਜੱਸ ਆ ਆਪਣੇ ਬਾਈ ਨੂਰ ਮਹਿਲ ਤੋਂ, ਉਹਨਾਂ ਨੇ ਤਿਆਰ ਕੀਤਾ।
ਜਿਹੜੀ ਉਹ ਨਾਲ ਵੀਡੀਓ ਬਣਾਈ ਸੀਗੀ ਜਦੋਂ ਆਪਾਂ ਖੜਿਆਂ ਦੇ 7500 ਛੱਡ ਕੇ ਗਏ ਸੀਗੇ, ਉਹ ਬਸ ਉਹਦਾ ਪੇਂਟ ਤੇ ਆ ਉਹ।
ਹੂੰ, ਉਹ ਵੀ ਰੈਡੀ ਹੈ।
ਬਸ ਰੈਡੀ ਹੋ ਗਿਆ ਸੀ, ਟੈਸਟ ਟੂਸਟ ਕਰ ਲਿਆ ਸੀਗਾ ਉਹਦਾ।
ਮੈਂ ਕੋਈ ਨਹੀਂ, ਬਾਬਾ ਸੁੱਖ ਰੱਖੇ ਆਪਾਂ।
ਤੇ ਉਹਦੀ ਫਿਰ ਜਿੱਦਣ ਉਹ ਦੇਣਾ ਉਹਨਾਂ ਨੇ ਡਿਲੀਵਰੀ ਉਦਣ ਵੇ।
ਆਪਾਂ ਉਹਦੇ ਫਿਰ ਉਹ ਵਾਲਾ ਟਰੈਕਟਰ ਵੀ ਆਪਾਂ ਉਹਦੀ ਵੀਡੀਓ ਬਣੀ ਹੋਈ ਆ, ਤੇ ਤੁਸੀਂ ਉਹ ਵੀ ਬੈਕ ਕਰਕੇ ਦੇਖ ਲਿਓ। ਵੈਸੇ ਮੈਂ ਜੇ ਹੋ ਸਕਿਆ ਸ਼ਾਰਟ ਨਾਲ ਲਾਉਂਗਾ, ਕਿਉਂਕਿ ਇਦਾਂ ਕਈ ਵੀਰ ਜਿਹੜੇ ਵੀਰ ਨਵੇਂ ਜੁੜਦੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਹੋਣਾ ਹਨਾ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਤੇ ਵੀਰ ਭਰਾ ਚਲੋ ਬਾਬੇ ਦੀ ਮਿਹਰ ਨਾਲ ਨਵੇਂ ਜੁੜਦੇ ਹੀ ਰਹਿੰਦੇ ਆ। ਤੇ ਦੱਸਿਓ ਕਿੱਦਾਂ ਦੀ ਪਰਫਾਰਮੈਂਸ ਆ ਸਾਡੇ ਦੋ ਵੀਰਾਂ ਦੀ ਜੋੜੀ, ਕਿਵੇਂ ਦੀ ਲੱਗਦੀ ਤੁਹਾਨੂੰ? ਜੈ ਵੀਰੂ, ਜੈ ਤੇ ਵੀਰੂ, ਉਹ ਗੱਲ ਆ ਵੀ ਯੋਗਦਾਨ ਦੋਵਾਂ ਦਾ ਪੈ ਜਾਂਦਾ ਹਰ ਵਾਰੀ।
ਹਾਂਜੀ ਹਾਂਜੀ
ਤੇ ਜੇ ਕੋਈ ਸ਼ਬਦ ਵੱਧ ਘੱਟ ਹੋਵੇ ਉਹਦੇ ਲਈ ਤਾਂ ਮਾਫੀ ਮਾਫੀ, ਮੈਂ ਸਾਰੀਆਂ ਵੀਡੀਓ 'ਚ ਹੀ ਕਹਿੰਦਾ ਹੁੰਦਾ। ਤੇ ਨੰਬਰ ਬਾਈ ਦਾ ਡਿਸਪਲੇ ਤੇ ਚੱਲਦਾ ਹੀ ਪਿਆ, ਯਾਦ ਕਰੋ ਸਵੇਰ 10 ਵਜੇ ਤੋਂ ਬਾਅਦ, ਰਾਤ ਨੂੰ 8 ਵਜੇ ਤੋਂ ਪਹਿਲਾਂ।
ਹਾਂਜੀ।
ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ।
ਸਤਿ ਸ਼੍ਰੀ।